ਹਾਈਡਰਾ ਫੇਸ਼ੀਅਲ ਕਰਾਉਣਾ ਚਾਹੁੰਦੇ ਆ ਤਾਂ ਹੁਣ ਲੋੜ ਨਹੀਂ ਪੈਣੀ। ਮੈਂ ਤੁਹਾਨੂੰ ਅੱਜ ਬਹੁਤ ਘੈਂਟ ਚੀਜ਼ ਦੱਸੂੰਗੀ ਜਿਹੜੀ ਕਿ ਆਪਣੇ ਕਿਚਨ 'ਚ ਹੀ, ਆਪਾਂ ਨੂੰ ਕਿਤੇ ਬਾਹਰ ਵੀ ਨਹੀਂ ਜਾਣਾ ਪੈਣਾ। ਇਹ ਇੱਕ ਤਰ੍ਹਾਂ ਦਾ ਫੇਸ਼ੀਅਲ ਆ ਤੇ ਇਹਨੂੰ ਆਪਾਂ ਹਫਤੇ 'ਚ ਇੱਕ ਵਾਰੀ ਕਰ ਸਕਦੇ ਹਾਂ। ਥੋੜ੍ਹਾ ਜਿਹਾ ਆਪਾਂ ਕੱਚਾ ਦੁੱਧ ਲੈਣਾ ਤੇ ਉਹਨੂੰ ਉਬਾਲਾ ਦੇ ਲੈਣਾ ਇੱਦਾਂ ਥੋੜ੍ਹਾ ਜਿਹਾ, ਅਤੇ ਇਹਦੇ ਵਿੱਚ ਨਾ ਇੱਕ ਚਮਚਾ ਅਲਸੀ ਦਾ ਪਾਉਣਾ। ਅਲਸੀ ਤੁਹਾਨੂੰ ਪਤਾ ਵੀ ਬਹੁਤ ਵਧੀਆ ਸਕਿੰਨ ਦੇ ਲਈ, ਇਹ ਟਾਈਟ ਕਰ ਦਿੰਦੀ ਹੈ ਸਕਿੰਨ ਨੂੰ ਅਤੇ ਜਿਹੜੀਆਂ ਝੁਰੜੀਆਂ ਉਹ ਇੱਕੇ ਵਾਰੀ 'ਚ ਇਹਦੇ ਨਾਲ ਸਹੀ ਹੋਣੀਆਂ ਸ਼ੁਰੂ ਹੋ ਜਾਂਦੀਆਂ। ਪਰ ਇਹਨੂੰ ਵੀਕ 'ਚ ਤੁਸੀਂ ਇੱਕ ਵਾਰੀ ਜ਼ਰੂਰ ਕਰਨਾ। ਜਿੰਨਾ ਫਾਇਦਾ ਆਪਾਂ ਨੂੰ ਹਾਈਡਰਾ ਫੇਸ਼ੀਅਲ ਕਰਾਉਣ ਨਾਲ ਹੁੰਦਾ, ਉਨਾ ਤੁਹਾਨੂੰ ਉਹਨੂੰ ਇੱਕ ਵਾਰੀ ਯੂਜ਼ ਕਰਨ ਨਾਲ ਹੀ ਹੋ ਜਾਏਗਾ। ਅਲਟੀਮੇਟ ਜਿਹੜਾ ਗਲੋ ਆਏਗਾ ਅਤੇ ਸਕਿੰਨ ਆ ਜਿਹੜੀ ਪੂਰੀ ਜਿਹੜੀ ਟਾਈਟ ਹੋ ਜਾਂਦੀ ਹੈ ਇਹਦੇ ਨਾਲ, ਜਦੋਂ ਇਹਨੂੰ ਇੱਕ ਉਬਾਲਾ ਇਸ ਤਰ੍ਹਾਂ ਆ ਜੇ। ਤਾਂ ਇਹਦੇ ਵਿੱਚ ਜਾਂ ਤਾਂ ਆਪਾਂ ਭਿਉਂ ਕੇ ਚੌਲ ਰੱਖਣੇ ਆ, ਬਿਲਕੁਲ ਭਿਉਂਤੇ ਹੋਏ ਜਿਹੜੇ ਹੋਣ ਉਹ ਵਾਲੇ ਚੌਲ ਇੱਕ ਚਮਚਾ ਤੁਸੀਂ ਪਾ ਸਕਦੇ ਆ। ਅਤੇ ਜੇ ਤੁਹਾਡੇ ਕੋਲੇ ਮਤਲਬ ਭਿਉਂਤੇ ਹੋਏ ਚੌਲ ਨਹੀਂ ਹੈਗੇ, ਭਿਉਂ ਕੇ ਰੱਖੇ ਚੌਲ ਇੱਕ ਚਮਚਾ ਪਾ ਸਕਦੇ ਆ, ਜਾਂ ਚੌਲਾਂ ਦਾ ਆਟਾ ਪਾ ਲਓ। ਮੇਰੇ ਕੋਲੇ ਚੌਲਾਂ ਦਾ ਆਟਾ ਤਾਂ ਮੈਂ ਚੌਲਾਂ ਦਾ ਆਟਾ ਜਿਹੜਾ ਇਹਦੇ ਵਿੱਚ ਪਾ ਲਿਆ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਆ ਜਿਹੜਾ ਕਰ ਲਿਆ। ਹੁਣ ਇਸ ਤੋਂ ਬਾਅਦ ਕੀ ਕਰਨਾ ਹੈਗਾ, ਇਹਨੂੰ ਮਿਕਸੀ 'ਚ ਤੁਸੀਂ ਜਿਹੜਾ ਗ੍ਰੈਂਡ ਕਰ ਲੈਣਾ। ਗ੍ਰੈਂਡ ਕਰਨ ਨਾਲ ਇਹ ਬਹੁਤ ਸੋਹਣੀ ਜਿਵੇਂ ਕਰੀਮੀ ਬਣ ਜੂਗਾ, ਇਹ ਬਹੁਤ ਵਧੀਆ ਇਹਦਾ ਟੈਕਸਚਰ ਆਊਗਾ। ਇਸ ਤਰ੍ਹਾਂ ਤੁਸੀਂ ਇਹਨੂੰ ਗ੍ਰੈਂਡ ਆ ਜਿਹੜਾ ਕਰ ਲੈਣਾ ਹੈਗਾ। ਅਲਸੀ ਦੇ ਬਹੁਤ ਫਾਇਦੇ ਆ, ਇਹਨੂੰ ਖਾਇਆ ਵੀ ਜ਼ਰੂਰ ਕਰੋ ਕਿਉਂਕਿ ਇਹਦੇ ਨਾਲ ਲੰਮੇ ਟਾਈਮ ਤੱਕ ਆਪਾਂ ਨੂੰ ਭੁੱਖ ਨਹੀਂ ਲੱਗਦੀ। ਇਹਦੇ ਨਾਲ ਵਜ਼ਨ ਵੀ ਘਟਦਾ ਅਲਸੀ ਦੇ ਨਾਲ, ਅਤੇ ਫੇਸ ਲਈ ਤਾਂ ਇਹ ਬਹੁਤ ਜ਼ਿਆਦਾ ਵਧੀਆ, ਸਕਿਨ ਨੂੰ ਇਹ ਟਾਈਟ ਕਰ ਦਿੰਦੀ ਹੈ, ਮਤਲਬ ਬੁਢਾਪਾ ਛੇਤੀ ਨਹੀਂ ਆਉਂਦਾ। ਅਤੇ ਆਹ ਦੇਖੋ, ਇਹਦੇ ਵਿੱਚ ਹੁਣ ਜਦੋਂ ਆਪਾਂ ਇਹਨੂੰ ਗ੍ਰੈਂਡ ਕਰ ਲਿਆ ਤਾਂ ਇੱਕ ਤਰ੍ਹਾਂ ਦੀ ਨਾ ਕਰੀਮ ਬਣ ਜਾਂਦੀ ਹੈ, ਇੱਦਾਂ ਲੱਗਦਾ ਵੀ ਇਹਨੂੰ ਖਾ ਲਈਏ। ਇਹਦਾ ਟੈਕਸਚਰ ਵੀ ਬਹੁਤ ਵਧੀਆ ਹੁੰਦਾ ਗਾ। ਅਤੇ ਇਹਨੂੰ ਤੁਸੀਂ ਲਗਾਉਣਾ ਹੈਗਾ ਐਜ ਏ ਮਤਲਬ ਜਿਵੇਂ ਨਹਾਉਣ ਤੋਂ ਪਹਿਲਾਂ ਲਗਾ ਲਓ। ਹਫਤੇ 'ਚ ਤੁਸੀਂ ਦੋ ਵਾਰੀ ਵੀ ਇਹ ਚੀਜ਼ ਕਰ ਸਕਦੇ ਹੋ। ਇਹਨੂੰ ਸਟੋਰ ਕਰਕੇ ਰੱਖ ਲਓ, ਇਹ ਖਰਾਬ ਵੀ ਨਹੀਂ ਹੁੰਦਾ। ਜਾਂ ਤੁਸੀਂ ਹਫਤੇ 'ਚ ਦੋ ਵਾਰੀ ਕਰ ਲਓ, ਦੋ ਵਾਰੀ ਦਾ ਇਕੱਠਾ ਜਿਹੜਾ ਤੁਸੀਂ ਇਹਨੂੰ ਬਣਾ ਸਕਦੇ ਆ। ਅਤੇ ਇਹਨੂੰ ਚਿਹਰੇ 'ਤੇ ਜਦੋਂ ਤੁਸੀਂ ਲਗਾਓਗੇ ਤਾਂ ਤੁਹਾਨੂੰ ਬਹੁਤ ਅੱਛਾ ਫੀਲ ਹੋਏਗਾ। ਮਤਲਬ ਇਹ ਕਰੀਮੀ ਕਰੀਮੀ ਟੈਕਸਚਰ ਹੁੰਦਾ, ਮਤਲਬ ਲਾਉਣ 'ਚ ਬਹੁਤ ਵਧੀਆ। ਕਈ ਚੀਜ਼ਾਂ ਤਾਂ ਖੁਰਦਰੀਆਂ ਜਿਹੀਆਂ ਹੁੰਦੀਆਂ ਨਾ, ਵੀ ਆਪਾਂ ਨੂੰ ਐਂ ਮਹਿਸੂਸ ਹੁੰਦਾ ਵੀ ਨਹੀਂ ਲਾਉਣੀ ਚਾਹੀਦੀ ਸੀ, ਅਤੇ ਇਹਦੇ ਨਾਲ ਚਿਹਰਾ ਜਿਹੜਾ ਆਪਣਾ ਟਾਈਟ ਵੀ ਹੁੰਦਾ ਅਤੇ ਗਲੋ ਆ ਜਿਹੜਾ ਬਹੁਤ ਵਧੀਆ ਜਿਹੜਾ ਇਹਦੇ ਨਾਲ ਆਉਂਦਾ। ਜਿਵੇਂ ਹਾਈਡਰਾ ਫੇਸ਼ੀਅਲ ਕਰਵਾਉਣੇ ਆ ਹੈ ਨਾ, ਆਪਣੇ ਤਾਂ ਛੋਟੀਆਂ ਮਸ਼ੀਨਾਂ ਹੁੰਦੀਆਂ ਹੈ ਨਾ, ਦੋ ਹਜ਼ਾਰ ਪੱਚੀ ਸੌ ਰੁਪਈਆ ਵੀ ਲਾਉਣੇ ਹੈਗੇ ਅਤੇ ਬਾਅਦ 'ਚ ਉਹਦੇ ਨੁਕਸਾਨ ਵੀ ਜਿਹੜੇ ਬਹੁਤ ਹੁੰਦੇ ਆ। ਇਹਦੇ ਨਾਲ ਬਹੁਤ ਜ਼ਿਆਦਾ ਗਲੋ ਆਊਗਾ, ਇੱਕ ਤੁਹਾਡਾ ਟਾਈਮ ਬਚੂਗਾ। ਹੁਣ ਜਿਵੇਂ ਆਪਾਂ ਜਾਂਦੇ ਹਾਂ ਨਾ, ਦੋ ਤਿੰਨ ਘੰਟੇ ਜਿਹੜੇ ਲਾ ਕੇ ਆਉਣੇ ਆ ਹੈ ਨਾ, ਉਹ ਵੀ ਆਪਣੇ ਬਚ ਜਾਣਗੇ, ਟਾਈਮ ਵੀ ਬਚੂਗਾ, ਪੈਸੇ ਵੀ ਬਚਣਗੇ ਅਤੇ ਤੁਹਾਡੀ ਸਕਿੰਨ ਨੂੰ ਨੁਕਸਾਨ ਨਹੀਂ ਹੋਊਗਾ। ਵੀ ਕੋਈ ਨੁਕਸਾਨ ਨਹੀਂ ਇਹਦਾ ਹੈਗਾ, ਫਾਇਦੇ ਹੀ ਫਾਇਦੇ ਆ ਜਿੰਨੇ ਵੀ ਹੋ ਸਕੇ। ਅਤੇ ਇਹਨੂੰ ਹਫਤੇ 'ਚ ਜ਼ਰੂਰ ਦੋ ਵਾਰੀ ਤੁਸੀਂ ਜਿਹੜਾ ਇਹ ਫੇਸ਼ੀਅਲ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਵੀ ਜ਼ਰੂਰ ਕਰਕੇ ਰੱਖਣਾ, ਸੇਵ ਕਰਕੇ ਰੱਖਣਾ। ਮੈਂ Veerpal Kaur Sekhon Jaito, ਅਤੇ ਇਹ ਘਰੇਲੂ ਰੈਮਡੀ ਹੈਗੀ ਹੈ ਅਤੇ ਜ਼ਰੂਰ ਇਹਨੂੰ ਕਰਨਾ ਹੈਗਾ। ਅਲਸੀ ਦੇ ਬਹੁਤ ਸਾਰੇ ਫਾਇਦੇ ਆ, ਬੇਸ਼ੱਕ ਤੁਸੀਂ YouTube 'ਤੇ ਜਾ ਕੇ ਅਲਸੀ ਦੇ ਫਾਇਦੇ ਦੇਖ ਲਓ ਫੇਸ ਦੇ ਲਈ। ਤਾਂ ਇਹ ਸਕਿੰਨ ਨੂੰ ਟਾਈਟ ਕਰਦਾ ਹੈਗਾ, ਜਿਨ੍ਹਾਂ ਦੇ ਝੁਰੜੀਆਂ ਵਗੈਰਾ ਪਈਆਂ ਹੈਗੀਆਂ ਹੈ ਨਾ, ਤਾਂ ਉਹ ਸਾਰੀਆਂ ਇਹਦੇ ਨਾਲ ਉਹ ਵੀ ਠੀਕ ਹੋ ਜਾਂਦੀਆਂ। ਅਤੇ ਜਦੋਂ ਇਹ ਥੋੜ੍ਹਾ ਜਿਹਾ ਐਂ ਸੁੱਕ ਜੇ ਜਾਵੇ, ਪੰਦਰਾਂ ਮਿੰਟ ਬਾਅਦ ਇਹਨੂੰ ਧੋ ਵੀ ਸਕਦੇ ਹਾਂ ਅਤੇ ਇੱਦਾਂ ਉਤਾਰ ਵੀ ਸਕਦੇ ਹਾਂ।
ਬਹੁਤ ਜ਼ਿਆਦਾ ਤੁਹਾਨੂੰ ਲੱਗੂਗਾ ਵੀ ਜਮਾਂ ਫੇਸ਼ੀਅਲ ਕਰਾਏ ਜਿੰਨਾ ਹੀ ਜਿਹੜਾ ਗਲੋ ਆ ਜਿਹੜਾ ਉਹ ਆ ਗਿਆ, ਅਤੇ ਤੁਹਾਡਾ ਫਾਇਦਾ ਹੋਏਗਾ ਜ਼ਰੂਰ। ਵੀਡੀਓ ਚੰਗੀ ਲੱਗੇ ਤਾਂ ਕਮੈਂਟ ਵੀ ਜ਼ਰੂਰ ਕਰਨਾ ਅਤੇ ਹੋਰ ਤੁਸੀਂ ਦੱਸਣਾ ਵੀ ਅਲਸੀ ਦੇ ਕੀ ਕੀ ਫਾਇਦੇ ਆ। ਜਿਹਨੂੰ ਵੀ ਪਤਾ ਹੈਗਾ, ਜਿੰਨੇ ਵੀ ਅਲਸੀ ਦੇ ਫਾਇਦੇ ਆ, ਤੁਸੀਂ ਵੀ ਜਿਹੜੇ ਜ਼ਰੂਰ ਕਮੈਂਟ ਕਰਨਾ, ਕਿਉਂਕਿ ਮੈਨੂੰ ਤਾਂ ਪਤਾ ਵੀ ਅਲਸੀ ਆ ਜਿਹੜੀ ਉਹ ਬਹੁਤ ਗੁਣਾਕਾਰੀ ਆ। ਵੀਡੀਓ ਨੂੰ ਸ਼ੇਅਰ ਕਰ ਲਿਓ, ਸੇਵ ਕਰ ਲਿਓ। Thank.